ਮਹਿੰਦੀਏ ਖਰਾਬ ਨਾ ਹੋਈਂ ਮੇਰੇ ਪੁੱਤ ਦੇ ਹੱਥਾਂ ਤੇ, ਰਚ ਜਾਈਂ ਨੀ ਮਹਿੰਦੀਏ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜ਼ੀ ਖੁਸ਼ੀ ਹੋਵੋਗੇ। ਅੱਜ ਜੀ ਮੇਰੀ ਮਾਰਨਿੰਗ ਕਾਫੀ ਲੇਟ ਹੋਈ ਆ ਕਿਉਂਕਿ ਅੱਜ ਛੁੱਟੀ ਆ ਤੇ ਮੈਂ ਕਾਫੀ ਦਿਨਾਂ ਤੋਂ ਮੇਰੀ ਨਾ ਨੀਂਦ ਕੰਪਲੀਟ ਨਹੀਂ ਸੀ ਹੋਈ, ਕਿਉਂਕਿ ਮੇਰੀ ਬੇਟੀ ਨਾ ਆਦਤ ਇਹਨੂੰ ਪਤਾ ਨਹੀਂ ਕੀ ਆ, 12-1 ਵਜੇ ਸੌਂਦੀ ਆ ਤੇ ਉਸ ਤੋਂ 1 ਘੰਟੇ ਬਾਅਦ ਮੈਨੂੰ ਨੀਂਦ ਆਉਂਦੀ ਆ, ਕਿਉਂਕਿ ਇਮੀਡੀਏਟਲੀ ਆਪਾਂ ਨੂੰ ਨੀਂਦ ਨਹੀਂ ਆਉਂਦੀ। ਜਦੋਂ ਆਉਂਦੀ ਆ ਮੈਨੂੰ ਨੀਂਦ, ਉਦੋਂ ਇਹ ਸੌਂਦੀ ਨਹੀਂ ਹੈਗੀ, ਇਸ ਲਈ ਉਸ ਟਾਈਮ ਜਿਹੜੀ ਨੀਂਦ ਆ ਉਹ ਉੱਡ ਜਾਂਦੀ ਆ। ਤੇ ਉਹ ਹੁਣ ਅੱਜ ਮੈਂ ਕਾਫੀ ਦਿਨਾਂ ਬਾਅਦ ਆਪਣੀ ਜਿਹੜੀ ਨੀਂਦ ਆ ਜਿਹੜੀ ਉਹ ਪੂਰੀ ਕੀਤੀ ਆ ਤੇ ਮੈਨੂੰ ਇੰਨਾ ਜ਼ਿਆਦਾ ਸਿਰ ਮੇਰਾ ਇੰਨਾ ਜ਼ਿਆਦਾ ਹਲਕਾ ਲੱਗ ਰਿਹਾ ਨਾ, ਬਹੁਤ ਹੀ ਜ਼ਿਆਦਾ ਹਲਕਾ ਲੱਗ ਰਿਹਾ। ਹੁਣ ਜੀ ਅਸੀਂ ਆਪਣਾ ਬ੍ਰੇਕਫਾਸਟ ਕਰਨ ਜਾ ਰਹੇ ਹਾਂ, ਠੀਕ ਹੈ। ਅੱਜ ਲੇਟ ਕਾਫੀ ਹੋ ਗਿਆ ਤੇ ਮੈਂ ਹਜੇ ਕੰਮ ਨਹੀਂ ਕੀਤਾ ਹੈਗਾ ਕੋਈ ਕੰਮ, ਮੈਂ ਉਸ ਤੋਂ ਬਾਅਦ ਹੀ ਕਰਾਂਗੀ ਜੀ ਹੁਣ, ਕਿਉਂਕਿ ਭੁੱਖ ਕਾਫੀ ਜ਼ਿਆਦਾ ਲੱਗੀ ਹੋਈ ਆ ਜੀ। ਹੁਣ ਤਾਂ ਜੀ ਹੁਣ ਮੈਂ ਸਾਰੀ ਸਾਫ਼ ਸਫਾਈ ਘਰ ਦੀ ਕਰ ਦਿੱਤੀ ਆ, ਠੀਕ ਹੈ। ਬ੍ਰੇਕਫਾਸਟ ਵੀ ਕਰ ਲਿਆ ਸੀ। ਮੇਰੀ ਬੇਟੀ ਨੂੰ ਦਾਦੀ ਨੇ ਨਵਾ ਦਿੱਤਾ, ਆ ਦੇਖੋ ਨਹਾ ਲਈ ਮੇਰੀ ਬੇਟੀ। ਤੇ ਹੁਣ ਸਾਡਾ ਜੀ ਇੱਕ ਪਾਰਸਲ ਆਇਆ, ਮੇਰੀ ਬੇਟੀ ਲਈ ਗਿਫਟ ਆਇਆ ਇਹ, ਠੀਕ ਹੈ। ਇਹ ਮੈਂ ਖੋਲ੍ਹਣ ਜਾ ਰਹੀ ਹਾਂ। ਦੇਖੋ ਮੇਰੀ ਬੇਟੀ ਦੇ ਐਕਸਪ੍ਰੈਸ਼ਨ।
ਮੈंने ਚੁੰਨੀ ਲਈ ਆ।
ਮੈਨੇ ਚੁੰਨੀ ਲਈ ਹੈ, ਇਹ ਦੱਸ ਰਹੀ ਆ ਸਾਰਿਆਂ ਨੂੰ, ਠੀਕ ਹੈ। ਹੁਣ ਦੇਖੋ ਜੀ ਅਸੀਂ ਖੋਲ੍ਹਣ ਜਾ ਰਹੇ ਹਾਂ ਤੇ ਇਹਦੇ ਐਕਸਪ੍ਰੈਸ਼ਨ ਦੇਖਾਂਗੇ ਵੀ ਕੀ ਆ।
ਹਲੋ ਮੰਮਾ ਬਿਸਕੁਟ
ਫਸਟ ਟਾਈਮ ਇਹ ਗਿਫਟ ਹੈ ਜਿਹੜਾ ਯੂਜ਼ ਕਰੂਗੀ, ਠੀਕ ਹੈ। ਅੱਗੇ ਦੇ ਸਟੱਡੀ ਦੇ ਲਈ ਇਹ ਬਹੁਤ ਯੂਜ਼ਫੁਲ ਰਹੇਗਾ। ਤੁਸੀਂ ਵੀ ਜੇ ਤੁਹਾਡੇ ਘਰ ਦੇ ਵਿੱਚ ਛੋਟੇ ਬੱਚੇ ਆ ਤਾਂ ਇਹ ਗਿਫਟ ਜ਼ਰੂਰ ਆਰਡਰ ਕੀਤਾ ਹੋਊਗਾ, ਠੀਕ ਹੈ, ਜਾਂ ਕਰਨਾ ਚਾਹੋਗੇ। ਹਾਂਜੀ, ਹੁਣ ਅਸੀਂ ਟਰਾਈਪੋਡ ਲਾ ਲਿਆ ਹੈ, ਠੀਕ ਹੈ। ਹੁਣ ਮੈਂ ਆਪਣੀ ਬੇਟੀ ਨੂੰ ਗਿਫਟ ਦਵਾਂਗੀ। ਲਓ ਬੇਟਾ, ਇਹ ਇਹਦੀ ਫਸਟ ਸਲੇਟ ਹੈ, ਇਹ ਤੇ ਲਿਖੋਗੇ ਤੁਸੀਂ, ਠੀਕ ਹੈ ਬੇਟਾ। ਇਹਦੇ ਨਾਲ ਪੈਨ ਇਹਦੇ ਵਿੱਚ ਹੀ ਆਈ, ਆ ਵੇਖੋ ਪੈਨ। ਆ ਲਓ ਬੇਟਾ, ਹੁਣ ਲਿਖੋ ਜਿੰਨਾ ਮਰਜ਼ੀ, ਲਿਖੋ ਲਿਖੋ ਲਿਖੋ
ਚਿੱਟੀ ਸਲੇਟ ਹੀ ਨਹੀਂ ਹੁੰਦੀ।
ਲਿਖੋ ਲਿਖੋ ਲਿਖੋ। ਇਹਦੇ ਨਾਲ ਇਹਨੂੰ ਗ੍ਰਿਪ ਪੈਨ ਦੀ, ਕਿੱਦਾਂ ਪੈਨ ਫੜੀਦਾ, ਠੀਕ ਹੈ, ਪੈਨਸਿਲ ਫੜੀਦੀ ਆ, ਉਹ ਗ੍ਰਿਪ ਬਣੇਗੀ ਇਹਦੇ ਨਾਲ। ਪਲੱਸ ਦੂਸਰੇ ਪੈਨ ਲੈ ਕੇ ਇਹ ਕੰਧਾਂ ਵਗੈਰਾ ਤੇ ਸਾਰਿਆਂ ਤੇ ਕਾਂਟੇ ਮਾਰਦੀ ਸੀ ਤੇ ਫਿਰ ਇਹਦੇ ਥੱਪੜ ਪੈਂਦੇ ਸੀ। ਹੁਣ ਦੇਖੋ ਇਹਦੇ ਨਾਲ ਜਿੱਦਾਂ ਮਰਜ਼ੀ ਲਿਖ ਸਕਦੀ ਆ। ਬੇਟਾ ਇੱਥੋਂ ਕੱਟ ਦੋ, ਇੱਥੋਂ ਕੱਟ ਦੋ, ਬਟਨ ਨੱਪੋ, ਬਟਨ ਨੱਪੋ, ਆਹ ਬਟਨ ਨੱਪੋ। ਆਹ ਵੇਖੋ ਸਾਰਾ ਸਾਫ਼ ਹੋ ਗਿਆ। ਹੁਣ ਲਿਖੋ।
ਚਿੱਟਾ ਚਾਹੀਦਾ, ਪਤਾ ਲੱਗੇ ਚਿੱਟੇ ਦਾ।
ਵਾਓ, ਆਹ ਦੇਖੋ ਜੀ, ਆਹ ਦੇਖੋ ਜੀ। ਚਲੋ ਹੁਣ ਇਹਦੇ ਫਸਟ ਲੈਟਰ ਲਿਖਦੇ ਆ ਆਪਾਂ, ਠੀਕ ਹੈ। ਫਸਟ ਲੈਟਰ ਲਿਖਦੇ ਆ ਮੇਰੇ ਬੇਟੇ ਦੀ ਇੱਕ ਪੜ੍ਹਾਈ ਸਟਾਰਟ ਕਰ ਹੋਣ ਤੇ। ਸਤਨਾਮ।
ਸ਼੍ਰੀ,
ਬੁਲਾਓ ਮੈਂ ਲਿਖਾ।
ਰੁਕੋ ਬੇਟਾ, ਬੋਲੋ ਸਤਨਾਮ
ਸਤਨਾਮ
ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਠੀਕ ਹੈ ਜੀ, ਆ ਲਓ ਹੁਣ ਆਪਣੀ ਸਟਾਰਟ ਕਰੋ।
ਲਓ।
ਇੱਥੇ ਆਪਣਾ ਲਿਖੋ, ਕੁਝ ਵੀ ਲਿਖੋ। ਹਾਂ, ਸੋਹਣਾ ਲੱਗਿਆ ਪੁੱਤ? ਕਿੰਨਾ ਸੋਹਣਾ ਲੱਗਿਆ? ਮੰਮਾ ਨੂੰ thank you ਨਹੀਂ ਕੀਤਾ? ਬੋਲੋ thank you ਮੰਮਾ।
ਮੈਂ ਗੇਮ ਖੇਲੂੰਗੀ।
ਹੁਣ ਮੈਂ ਗੇਮ ਖੇਡੂੰਗੀ। ਕਾਟੇ ਮਾਟੇ ਮਾਰੀ ਚੱਲੀ। ਹੁਣ ਇਹਦੇ ਨਾਲ ਤੈਨੂੰ ਪੈਨ ਦੀ ਗ੍ਰਿਪ ਤਾਂ 5-10 ਦਿਨ ਇਹਦੇ ਨਾਲ ਖੇਡੇਂਗਾ ਨਾ ਬੇਟਾ, ਫਿਰ ਤੈਨੂੰ ਮੈਂ ਪੈਨ ਨਾਲ ਹੀ ਕਾਪੀ ਰਾਈ ਸਿਖਾਉਂਗੀ, ਠੀਕ ਹੈ? ਬਹੁਤ ਟਾਈਮ ਦਾ ਮੰਗਾਣਾ ਸੀ, ਲੇਟ ਹੋ ਗਏ ਆ। ਕੋਈ ਨਹੀਂ, ਹੁਣ 5-10 ਦਿਨ ਇਹਦੇ ਨਾਲ ਖੇਡ ਕੇ, ਹਫਤਾ ਖੇਡ ਕੇ ਨਾ, ਫਿਰ ਤੈਨੂੰ ਪੈਨ ਫੜਨਾ ਸਿਖਾਉਂਗੀ, ਪੈਨਸਿਲ ਫੜਨੀ ਫਿਰ ਸਿਖਾਉਂਗੀ, ਠੀਕ ਹੈ? ਫਿਰ ਆਪਾਂ ਪੜ੍ਹਿਆ ਕਰਾਂਗੇ, ਠੀਕ ਹੈ ਪੁੱਤ? ਸੋਨੇ ਮੈਨੂੰ ਇਹਨੂੰ ਜਾ ਬੇਟਾ। ਹਾਂਜੀ, ਅੱਜ ਆਪਾਂ ਕੜਾਹ ਪ੍ਰਸ਼ਾਦ ਬਣਾਉਣ ਜਾ ਰਹੇ ਹਾਂ, ਠੀਕ ਹੈ? ਕੜਾਹ ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਮਿਲਦਾ, ਬਟ ਆਪਾਂ ਐਜ਼ ਆ ਮਤਲਬ ਖਾਣੇ ਦੇ ਤੌਰ 'ਤੇ ਬਣਾਉਣ ਜਾ ਰਹੇ ਹਾਂ, ਠੀਕ ਹੈ? ਉਹਦੇ ਲਈ ਆਪਾਂ ਨੂੰ ਇੱਕ ਤਾਂ ਗਰਮ ਪਾਣੀ ਕਰ ਲੈਣਾ, ਠੀਕ ਹੈ, ਸਾਈਡ 'ਤੇ, ਤੇ ਆਟਾ ਲੈ ਲੈਣਾ, ਛਾਣ ਕੇ ਆਟਾ ਲੈਣਾ ਚੰਗੀ ਤਰ੍ਹਾਂ, ਠੀਕ ਹੈ? ਤੇ ਨਾਲ ਆਪਣਾ ਦੇਸੀ ਘਿਓ ਦਾ ਪ੍ਰਸ਼ਾਦ ਬਣਾਉਣ ਜਾ ਰਹੇ ਹਾਂ ਜੀ, ਨਾਲ ਦੇਸੀ ਘਿਓ ਲੈ ਲੈਣਾ, ਠੀਕ ਹੈ? ਤਿੰਨ ਚੀਜ਼ਾਂ ਲੈ ਲੈਣੀਆਂ ਨੇ, ਗੈਸ ਚਲਾ ਲੈਣਾ। ਉਸ ਤੋਂ ਬਾਅਦ ਜੀ ਮਤਲਬ ਆਪਾਂ ਦੇਸੀ ਘਿਓ ਜਿਹੜਾ ਨਾ ਉਹ ਪਾ ਦੇਣਾ, ਠੀਕ ਹੈ? ਦੇਸੀ ਘਿਓ ਦੀ ਤੇ ਆਪਣੀ ਆਟੇ ਦੀ ਕੁਆਂਟੀਟੀ ਉਨੀ ਸੇਮ ਹੀ ਰੱਖਣੀ ਹੈ, ਜਿੰਨਾ ਦੇਸੀ ਘਿਓ ਪਾਇਆ ਉਨਾ ਹੀ ਆਟਾ ਪਾਣਾ, ਠੀਕ ਹੈ? ਫੇਰ ਹੀ ਜਿਹੜਾ ਕੜਾਹ ਪ੍ਰਸ਼ਾਦ ਜਿਹੜਾ ਇਹ ਸਵਾਦ ਬਣੇਗਾ। ਹੁਣ ਜਿੱਦਾਂ ਮੈਂ 3-4 ਕੜਛੀਆਂ ਉਹਦੀਆਂ ਪਾ ਦਿੱਤੀਆਂ ਤੇ 3-4 ਕੜਛੀਆਂ ਮੈਂ ਆਟੇ ਦੀਆਂ ਪਾਉਂਗੀ। ਤਰ੍ਹਾਂ ਮਿਕਸ ਕਰ ਲੈਣਾ। ਹਾਂਜੀ, ਆਪਾਂ ਆਟਾ ਨਾ ਭੁੰਨ ਲੈਣਾ, ਘੱਟ ਗੈਸ ਕਰਕੇ ਹੀ ਭੁੰਨਣਾ ਆਟਾ, ਠੀਕ ਹੈ? ਗੈਸ ਤੇਜ਼ ਨਹੀਂ ਕਰਨਾ, ਨਹੀਂ ਆਪਣਾ ਜਿਹੜਾ ਇਹ ਕੜਾਹ ਨਾ ਆਟਾ ਜਿਹੜਾ ਉਹ ਜਲ ਜੇਗਾ, ਠੀਕ ਹੈ? ਗੈਸ ਘੱਟ ਕਰਕੇ ਭੁੰਨੀ ਜਾਣਾ ਆਪਾਂ ਨੇ ਹੌਲੀ ਹੌਲੀ ਕਰਕੇ। ਮੈਂ ਪਹਿਲਾਂ ਥੋੜ੍ਹਾ ਜਿਹਾ ਗੈਸ ਤੇਜ਼ ਹੋ ਗਿਆ ਸੀ, ਥੋੜ੍ਹਾ ਜਿਹਾ ਆਟਾ ਨੀਚੇ ਲੱਗ ਗਿਆ, ਬਟ ਕੋਈ ਗੱਲ ਨਹੀਂ। ਹੁਣ ਇਹਨੂੰ ਘੱਟ ਗੈਸ 'ਤੇ ਹੀ ਆਪਾਂ ਨੇ ਭੁੰਨੀ ਜਾਣਾ ਹੈ। ਦੇਖੋ ਜੀ, ਆਟਾ ਭੁੱਜ ਚੁੱਕਿਆ ਮੇਰਾ ਹੁਣ, ਠੀਕ ਹੈ, ਜਿੰਨਾ ਕੁ ਮੈਨੂੰ ਚਾਹੀਦਾ ਵਾ ਕਲਰ ਇਸਦਾ। ਹੁਣ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ। ਚੀਨੀ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ, ਠੀਕ ਹੈ? ਜੇ ਤੁਸੀਂ ਘੱਟ ਪਾਉਣਾ ਚਾਹੋ ਤਾਂ ਘੱਟ ਪਾ ਸਕਦੇ ਹੋ, ਵੱਧ ਪਾਉਣਾ ਚਾਹੋ ਤਾਂ ਵੱਧ ਪਾ ਸਕਦੇ ਹੋ, ਠੀਕ ਹੈ? ਤੁਹਾਡੀ ਮਰਜ਼ੀ ਹੈ। ਤੇ ਮੈਂ ਹਿਸਾਬ ਸਿਰ ਦੀ ਰੱਖੀ ਹੈ ਕਿਉਂਕਿ ਮੰਮਾ ਨੂੰ ਸ਼ੂਗਰ ਆ, ਇਸ ਲਈ ਮੈਂ ਥੋੜ੍ਹਾ ਕੋਸ਼ਿਸ਼ ਇਹੀ ਕਰਦੀ ਹਾਂ ਕਿ ਨਾਰਮਲ ਜਿਹੀ ਹੋਵੇ ਚੀਨੀ, ਠੀਕ ਹੈ? ਇਹ ਬਣ ਕਾਫੀ ਜਾਣਾ ਜੀ, ਤੁਹਾਨੂੰ ਚੀਨੀ ਵੈਸੇ ਜਾਣ ਕੇ ਜ਼ਿਆਦਾ ਲੱਗ ਰਹੀ ਆ, ਪਰ ਬਣ ਕਾਫੀ ਜ਼ਿਆਦਾ ਜਾਏਗਾ ਇਹ। ਹੁਣ ਦੇਖਿਓ, ਚੀਨੀ ਉਦੋਂ ਉਸ ਕੰਡੀਸ਼ਨ 'ਚ ਹੀ ਪਾਣੀ ਹੈ ਜਦੋਂ ਆਪਾਂ ਨੂੰ ਉਹਦਾ ਕਲਰ ਮਿਲ ਜਾਂਦਾ ਉਹ ਵਾਲਾ, ਠੀਕ ਹੈ। ਹੁਣ ਮੈਂ ਗੈਸ ਥੋੜ੍ਹਾ ਜਿਹਾ ਜ਼ਿਆਦਾ ਕਰ ਦਿੱਤਾ ਹੈ। ਅਜੇ ਵੀ ਮੈਨੂੰ ਲੱਗਦਾ ਥੋੜ੍ਹਾ ਜਿਹਾ ਆਟਾ ਭੁੱਜਿਆ ਜਾਵੇ ਤਾਂ ਸਹੀ ਹੈ, ਕਿਉਂਕਿ ਇੱਕ ਵਾਰ ਜੇ ਉਦੋਂ ਬਾਅਦ 'ਚ ਕੱਚਾ ਰਹਿ ਜੇ ਨਾ ਆਟਾ, ਫਿਰ ਜਿੰਨਾ ਮਰਜ਼ੀ ਆਪਾਂ ਭੁੰਨ ਲਈਏ ਫਿਰ ਨਹੀਂ ਜੀ ਇਹ ਆਟਾ ਪੱਕਦਾ। ਗੈਸ ਘੱਟ ਕਰ ਦਿੰਦੇ ਹਾਂ। ਆਹ ਲਓ ਜੀ, ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਣਾ ਆਪਾਂ। ਮੈਂ ਥੋੜ੍ਹਾ ਜਿਹਾ ਜ਼ਿਆਦਾ ਹੀ ਪਾ ਦਿੱਤਾ ਪਾਣੀ, ਗਰਮ ਆ। ਥੋੜ੍ਹਾ ਥੋੜ੍ਹਾ ਕਰਕੇ ਪਾਣਾ ਪਾਣੀ ਤਾਂ ਕਿ ਇਹਦੇ ਵਿੱਚ ਨਾ ਗੰਢਾਂ ਨਾ ਪੈਣ। ਥੋੜ੍ਹਾ ਜ਼ਿਆਦਾ ਲੈਂਦਾ ਜੀ ਇਹ, ਆਪਾਂ ਨੂੰ ਲੱਗਦਾ ਇੱਕ ਵਾਰ ਵੀ ਨਹੀਂ ਇੰਨਾ ਇਦੋਂ ਵੱਧ ਪਾਣੀ ਨਹੀਂ ਪੈ ਸਕਦਾ, ਬਟ ਜਿੰਨੀ ਤੁਸੀਂ ਕੰਸਿਸਟੈਂਸੀ ਰੱਖਣੀ ਹੈ ਨਾ ਇਹਦੀ, ਉਹਦੇ ਅਕੋਰਡਿੰਗ ਤੁਸੀਂ ਉਨਾ ਪਾਣੀ ਤੁਸੀਂ ਐਡ ਕਰ ਸਕਦੇ ਹੋ ਇਹਦੇ ਵਿੱਚ, ਠੀਕ ਹੈ। ਆਹ ਵੇਖੋ, ਹੁਣ ਫੇਰ ਇਹਨੇ ਸਾਰਾ ਪਾਣੀ ਚੱਕ ਲਿਆ ਹੈ ਨਾ। ਕੜਾਹੀ ਦੇ ਨਾਲ ਤੇਲ ਛੱਡ ਦੂਗਾ ਨਾ, ਫੇਰ ਇਹ ਬਣਦਾ। ਜੇ ਕੜਾਹੀ ਦੇ ਨਾਲ ਚਿਪਕਦਾ ਰਿਹਾ ਤਾਂ ਸਮਝ ਲਓ ਵੀ ਤੁਸੀਂ ਘਿਓ ਘੱਟ ਪਾਇਆ, ਠੀਕ ਹੈ, ਜਾਂ ਕੱਚਾ ਤਾਂ ਵੀ ਚਿਪਕਦਾ ਹੁੰਦਾ। ਹੁਣ ਜਦੋਂ ਇਹ ਕੜਾਹੀ ਦੇ ਨਾਲ ਤੇਲ ਛੱਡ ਜੂਗਾ ਨਾ, ਫੇਰ ਇਹ ਮਤਲਬ ਆਪਾਂ ਸਮਝ ਸਕਦੇ ਹਾਂ ਵੀ ਇਹ ਬਣ ਚੁੱਕਿਆ। ਹੁਣ ਦੇਖੋ, ਕੜਾਹੀ ਦੇ ਨਾਲ ਆਲਮੋਸਟ ਜਮੀ ਜਿਹੜਾ ਘਿਓ ਆ ਉਹ ਛੱਡ ਦਿੱਤਾ ਇਹਨੇ। ਆਹ ਦੇਖੋ, ਬਹੁਤ ਸਵਾਦ ਲੱਗ ਰਿਹਾ ਵੇਖਣ 'ਚ ਤਾਂ। ਹੁਣ ਖਾ ਕੇ ਦੇਖਦੇ ਹਾਂ।
ਹਾਂਜੀ, ਹੁਣ ਅਸੀਂ ਲੰਚ ਕਰਨ ਜਾ ਰਹੇ ਹਾਂ, ਠੀਕ ਹੈ। ਲੰਚ ਦੇ ਵਿੱਚ ਮੇਰੀ ਰਾਤ ਵਾਲੀ ਸਬਜ਼ੀ ਆ, ਸ਼ਿਮਲਾ ਮਿਰਚ ਤੇ ਆਲੂ ਤੇ ਨਾਲ ਕੜਾਹ। ਮੇਰੀ ਬੇਟੀ ਤਾਂ ਰੱਜ ਕੇ ਖਾ ਲਿਆ ਇਹਨੇ, ਹੁਣ ਮੈਂ ਖਾਣ ਜਾ ਰਹੀ ਹਾਂ। ਦੇਖੋ, ਖਾ ਲਿਆ ਬੇਟਾ? ਟੇਸਟੀ ਆ? ਹੈਂ,
ਖਾਣਾ।
ਕਿੰਨਾ ਟੇਸਟੀ ਆ?
ਨਾ।
ਇਹਨੂੰ ਬਹੁਤ ਜ਼ਿਆਦਾ ਪਸੰਦ ਆ ਜੀ ਕੜਾਹ ਖਾਣਾ।
ਹਾਂਜੀ, ਇੱਥੇ ਮੈਂ ਆਪਣੀ ਫੇਸ਼ੀਅਲ ਕਰਾਉਣ ਜਾ ਰਹੀ ਸੀ ਕਿਉਂਕਿ ਨੈਕਸਟ ਡੇ ਮੇਰਾ ਬਰਥਡੇ ਸੀ, ਇਸ ਲਈ ਥੋੜ੍ਹਾ ਜਿਹਾ ਆਪਣੇ ਆਪ ਨੂੰ ਮੈਂ ਸਪੈਸ਼ਲ ਫੀਲ ਕਰਾਉਣ ਜਾ ਰਹੀ ਸੀ, ਠੀਕ ਹੈ। ਵੈਸੇ ਤਾਂ ਕਿੱਥੇ ਟਾਈਮ ਲੱਗਦਾ ਅੱਜ ਕੱਲ੍ਹ ਦੇ ਉਹਦੇ ਵਿੱਚ, ਠੀਕ ਹੈ, ਬਿਜ਼ੀ ਸ਼ਡਿਊਲ ਹੋ ਜਾਂਦਾ। ਇੱਥੇ ਮੈਂ ਫੇਸ਼ੀਅਲ ਹੀ ਬਾਹਰ ਨਹੀਂ ਕਰਾਉਂਦੇ ਕਿਉਂਕਿ ਇੱਕ ਤਾਂ ਬਾਹਰ ਕੋਸਟਲੀ ਬਹੁਤ ਜ਼ਿਆਦਾ ਪੈਂਦਾ, ਠੀਕ ਹੈ, ਉਹ ਇੱਕੋ ਵਾਰ ਦੇ 300-400 ਰੁਪਇਆ ਜਿਹੜੇ ਚਾਰਜਸ ਲੈ ਲੈਂਦੇ ਆ। ਪਲੱਸ ਘਰ ਦੇ ਵਿੱਚ ਆਪਣਾ ਕੰਫਰਟੇਬਲ ਜ਼ੋਨ ਜਿਹਾ ਹੁੰਦਾ ਅਤੇ ਸਪੈਸ਼ਲ ਮਾਰਕੀਟ 'ਚ ਜਾਣ ਦਾ ਨਾ ਟਾਈਮ ਵੀ ਨਹੀਂ ਲੱਗਦਾ ਕਿ ਸਪੈਸ਼ਲ ਆਪਾਂ ਪਾਰਲਰ ਜਾਈਏ, ਨਾ ਇੰਨਾ ਫਾਲਤੂ ਖਰਚਾ ਕਰਕੇ ਮਨ ਖੁਸ਼ ਹੁੰਦਾ, ਠੀਕ ਹੈ। ਇੱਥੇ ਮੈਂ ਇੱਕ ਫੇਸ਼ੀਅਲ ਕਿੱਟ ਮੰਗਵਾਈ ਹੋਈ ਹੈ ਜੀ, 450-500 ਰੁਪਏ ਦੀ ਕਿੱਟ ਆ ਅਤੇ ਤਕਰੀਬਨ ਉਹ ਮੇਰੇ ਸਾਲ ਡੇਢ ਸਾਲ ਚੱਲ ਜਾਂਦੀ ਹੈ। ਡੇਢ ਦੋ ਮਹੀਨੇ ਬਾਅਦ ਕਰਵਾ ਲਈਦੀ, ਉਹਦੇ ਨਾਲ ਡੀ ਟੈਨ ਵੀ ਹੋ ਜਾਂਦਾ ਫੇਸ, ਠੀਕ ਹੈ। ਜਿੱਦਾਂ ਬਾਹਰ ਡਿਊਟੀ 'ਤੇ ਜਾਈਦੀ ਹੈ, ਮਿੱਟੀ ਘੱਟਾ ਪੈਂਦਾ ਰਹਿੰਦਾ, ਅਤੇ ਸਕਿੰਨ ਦੇ ਵਿੱਚ ਡਸਟ ਵਗੈਰਾ ਜੰਮਦੀ ਰਹਿੰਦੀ ਹੈ, ਠੀਕ ਹੈ, ਉਹ ਵੀ ਹੋ ਜਾਂਦਾ। ਪਲੱਸ ਥੋੜ੍ਹਾ ਜਿਹਾ ਆਪਣੀ ਬਾਡੀ ਨੂੰ ਵੀ ਬਹੁਤ ਜ਼ਿਆਦਾ ਰਿਲੈਕਸੇਸ਼ਨ ਮਿਲਦੀ ਹੈ, ਠੀਕ ਹੈ। ਆਪਣੇ ਆਪ ਨੂੰ ਥੋੜ੍ਹਾ ਜਿਹਾ ਵਧੀਆ ਫੀਲ ਕੀਤਾ ਜਾਂਦਾ। ਜੇ ਤੁਹਾਨੂੰ ਕਿੱਟ ਦਾ ਰਿਵਿਊ ਚਾਹੀਦਾ ਤਾਂ ਦੱਸ ਦਿਓ, ਮੈਂ ਤੁਹਾਨੂੰ ਦੇ ਦਊਂਗੀ। ਬਹੁਤ ਜ਼ਿਆਦਾ ਬੈਸਟ ਕਿੱਟ ਆ ਇਹ। ਮੈਂ ਆਲਰੇਡੀ ਇੱਕ ਕਿੱਟ ਯੂਜ਼ ਕਰ ਚੁੱਕੀ ਹਾਂ, ਠੀਕ ਹੈ। ਸੈਕਿੰਡ ਕਿੱਟ ਆ ਇਹ ਮੇਰੀ ਅਤੇ 450-500 ਦੇ ਵੀ ਤਕਰੀਬਨ ਆਉਂਦੀ ਹੈ ਅਤੇ ਪਲੱਸ ਇਹਦੇ ਵਿੱਚ 10 ਫੇਸ਼ੀਅਲ ਦੇ ਤਕਰੀਬਨ ਆਪਣੀ ਹੋ ਜਾਂਦੀ ਆ 500 ਰੁਪਏ ਕਿੱਟ ਦੇ ਹਿਸਾਬ ਦੇ ਨਾਲ, ਠੀਕ ਹੈ। ਅਤੇ ਉਹ ਤੁਸੀਂ ਦੇਖੋ, ਪਰ ਫੇਸ਼ੀਅਲ 50 ਕੁ ਰੁਪਏ ਆਪਾਂ ਨੂੰ ਬੈਠਦਾ ਅਤੇ ਨਾਲ ਪਲੱਸ ਹੀ ਹੋ ਜਾਂਦੀ ਹੈ ਇਹਦੇ ਵਿੱਚ। ਅਤੇ ਹੁਣ ਜੀ ਆਪਾਂ ਗੱਲ ਕਰਦੇ ਹਾਂ YouTube 'ਤੇ, ਠੀਕ ਹੈ। ਮੈਂ ਲਾਸਟ ਆਪਣਾ ਪੋਸਟ ਪਾਇਆ ਸੀ ਕਿ ਮੈਂ YouTube 'ਤੇ ਨਹੀਂ ਉਹ ਕਰਨਾ ਹੈਗਾ ਹੁਣ ਕੋਈ ਪੋਸਟ, ਠੀਕ ਹੈ, ਕਿਉਂਕਿ ਇਹਦੇ 'ਤੇ ਵਿਊ ਵਗੈਰਾ ਨਹੀਂ ਮੇਰੇ ਆ ਰਹੇ ਸੀ ਜੀ। ਮਿਹਨਤ ਤਾਂ ਬੜੀ ਹੋ ਜਾਂਦੀ ਆ, ਪਰ ਵਿਊ ਨਹੀਂ ਜਦੋਂ ਆਉਂਦੇ ਹੈ ਨਾ, ਮਿਹਨਤ 'ਤੇ ਤਾਂ ਕੋਈ ਚੱਕਰ ਨਹੀਂ, ਡਬਲ ਵੀ ਕਰਨ ਨੂੰ ਤਿਆਰ ਆ।
ਮੈਨੂੰ ਦਾਇਓ।
ਹੈਂ?
ਪਰ
ਦਾਇਓ।
ਚਾਚੀ, ਮੈਂ ਚਾਚੀ ਆ ਤੇਰੀ?
ਚਾਚੀ, ਮੈਨੂੰ ਦਾਇਓ।
ਭਾਬੀ ਕੇ
ਭਾਬੀ, ਮੈਨੂੰ ਦਾਇਓ ਭਾਬੀ।
ਮੈਨੂੰ ਕਹਿੰਦੀ ਆ ਭਾਬੀ, ਡਰਾਇਓ ਡਰਾਇਓ। ਆ ਦੇਖੋ ਜੀ।
ਭਾਬੀ, ਮੈਨੂੰ ਦਾਇਓ।
ਹੁਣ ਡਰ ਵੀ ਬੜੀ ਜਲਦੀ ਜਾਨੀ ਆ। ਹੈ ਭੂਤ ਭੂਤ।
ਹਾਂ, ਪੂਰ ਪੂਰ।
ਦੂਜਿਆਂ ਪਿੱਛੇ ਲੱਗ ਕੇ ਮੈਨੂੰ ਭਾਬੀ ਕਹਿੰਦੀ। ਮੈਂ ਤੇਰੀ ਭਾਬੀ ਆ? ਮੈਂ ਤੇਰੀ ਭਾਬੀ ਆ? ਹਾਂਜੀ, ਹੁਣ ਮੈਂ ਮਹਿੰਦੀ ਲਗਾਉਣ ਲੱਗੀ ਹਾਂ। ਸਾਉਣ ਮਹੀਨਾ ਤਾਂ ਬਹੁਤ ਟਾਈਮ ਦਾ ਚੜ੍ਹ ਗਿਆ ਏ, ਪਰ ਮੈਨੂੰ ਟਾਈਮ ਹੀ ਨਹੀਂ ਲੱਗ ਰਿਹਾ ਮਹਿੰਦੀ ਵਗੈਰਾ ਲਗਾਉਣ ਦਾ, ਠੀਕ ਹੈ। ਅੱਜ ਮੈਂ ਮਹਿੰਦੀ ਲਗਾਉਣ ਲੱਗੀ ਹਾਂ, ਆਪਣੇ ਆਪ ਹੀ ਲਗਾ ਰਹੀ ਹਾਂ। ਵੇਖੋ ਪਹਿਲਾਂ ਮੇਰਾ ਹੱਥ, ਠੀਕ ਹੈ। ਸਾਉਣ ਮਹੀਨੇ ਜਾਂ ਵਰਤ 'ਤੇ ਹੀ ਲਗਾਉਂਦੇ ਹਾਂ। ਪਹਿਲਾਂ ਮੈਨੂੰ ਮੈਰਿਜ ਤੋਂ ਪਹਿਲਾਂ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਸੀ ਮਹਿੰਦੀ ਦਾ, ਹੁਣ ਤਾਂ ਬਸ ਟਾਈਮ ਹੀ ਨਹੀਂ ਲੱਗਦਾ ਹੈਗਾ, ਕਿਉਂਕਿ ਮਹਿੰਦੀ ਦੇ ਲਈ ਉਸ ਤੋਂ ਬਾਅਦ ਫਿਰ ਪਾਣੀ ਨਹੀਂ ਨਾ ਲਾਉਣਾ ਹੁੰਦਾ, ਥੋੜ੍ਹਾ ਟਾਈਮ ਕੰਮ ਵਗੈਰਾ ਆਪਣੇ ਸਾਰੇ ਬੰਦ ਹੋ ਜਾਂਦੇ ਆ ਅਤੇ ਓਨਾ ਟਾਈਮ ਹੀ ਨਹੀਂ ਲੱਗਦਾ ਹੈਗਾ, ਕਿਉਂਕਿ ਕੁਛ ਨਾ ਕੁਛ ਕੰਮ ਤਾਂ ਹੋ ਹੀ ਜਾਂਦਾ। ਹੁਣ ਸਾਉਣ ਮਹੀਨਾ ਜੀ, ਇਸ ਕਰਕੇ ਅੱਜ ਮਹਿੰਦੀ ਲਗਾਉਣ ਜਾ ਰਹੀ ਹਾਂ ਆਪਣੇ ਆਪ।
ਪਹਿਲਾਂ ਮੇਰੇ ਲਾ ਦੇ ਹੱਥ ਤੇ।
ਹੈਂ? ਪਹਿਲਾਂ ਤੁਹਾਡੇ ਲਾਦਾ ਹੱਥ ਤੇ?
ਹਾਂ।
ਤੁਸੀਂ ਲਵਾਉਣੀ ਹੈ ਮਹਿੰਦੀ ਬੇਟਾ?
ਹਾਂ।
ਠੀਕ ਹੈ, ਲਾ ਦਿੰਦੀ ਹਾਂ ਪੁੱਤ।
ਪਹਿਲਾਂ ਤੂੰ ਲਾ ਲੈ, ਪਹਿਲਾਂ ਮੈਂ ਲਾ ਦੂੰ ਫਿਰ।
ਇੱਥੇ ਰੱਖੋ ਹੱਥ ਪੁੱਤ, ਇੱਥੇ ਰੱਖੋ, ਇੱਥੇ ਇੱਥੇ ਰੱਖ ਮੇਰੇ ਸੋਹਣੇ ਜਿਹੇ ਪੁੱਤਰਾ, ਹੱਥ ਰੱਖ ਇੱਥੇ ਮੇਰਾ ਗੁਗੜੂ ਜਾਨੀ।
ਪਹਿਲਾਂ ਤੂੰ ਲਾ ਲੈ, ਪਹਿਲਾਂ ਮੈਨੂੰ ਲਾ।
ਬੋਲੀ ਨਾ, ਬੋਲੀ ਨਾ, ਮਹਿੰਦੀ ਖਰਾਬ ਹੋ ਜੂਗੀ, ਠੀਕ ਹੈ।
ਠੀਕ ਹੈ।
ਮਹਿੰਦੀ ਖਰਾਬ ਨਾ ਹੋਈ ਮੇਰੇ ਪੁੱਤ ਦੇ ਹੱਥਾਂ ਤੇ, ਰਚ ਜਾਈ ਨੀ ਮਹਿੰਦੀਏ, ਮਹਿੰਦੀਏ ਖਰਾਬ ਨਾ ਹੋਈ ਮੇਰੇ ਪੁੱਤ ਦੇ ਹੱਥਾਂ ਤੇ, ਰਚ ਜਾਈ ਨੀ ਮਹਿੰਦੀਏ। ਠੀਕ ਹੈ ਪੁੱਤ?
ਠੀਕ ਹੈ।
ਮੇਰਾ ਪੁੱਤ ਆ ਤੂੰ?
ਹਾਂ।
ਸੋਹਣਾ ਏ ਕਿ ਗੰਦਾ ਏ?
ਸੋਹਣਾ ਹੈ।
ਤੂੰ ਸੋਹਣਾ ਪੁੱਤ ਏ?
ਹਾਂ।
ਸ਼ਰਾਰਤੀ ਪੁੱਤ ਆ ਕਿ ਸਿਆਣਾ ਪੁੱਤ ਆ?
ਸੋਹਣਾ ਪਤਾ।
ਤੂੰ ਸ਼ਰਾਰਤ ਤਾਂ ਕਰਦਾ ਹੁੰਦਾ।
ਛਾਪਾ।
ਹਾਂਜੀ, ਇੱਥੇ ਮੈਂ ਆਪਣੀ ਬੇਟੀ ਦੇ ਮਹਿੰਦੀ ਲਗਾ ਰਹੀ ਸੀ ਅਤੇ ਨਾਲ ਨਾਲ ਗਾਣਾ ਗਾ ਕੇ ਉਹਨੂੰ ਮਾਇੰਡ ਡਾਇਵਰਟ ਕਰ ਰਹੀ ਸੀ, ਕਿਉਂਕਿ ਛੋਟੀ ਆ ਹਜੇ ਅਤੇ ਹੱਥ ਵਗੈਰਾ ਹਿਲਾ ਲੈਂਦੀ ਹੈ, ਇਸ ਕਰਕੇ ਮਹਿੰਦੀ ਖਰਾਬ ਨਾ ਹੋਵੇ। ਅਤੇ ਨਾਲ ਨਾਲ ਮੈਂ ਗਾਣਾ ਗਾ ਰਹੀ ਅਤੇ ਨਾਲ ਆਪਣਾ ਇਹ ਜਿਹੜਾ ਬਹੁਤ ਜ਼ਿਆਦਾ ਸਪੈਸ਼ਲ ਮੂਮੈਂਟ ਆ, ਠੀਕ ਹੈ, ਆਪਣੀ ਬੇਟੀ ਦਾ ਅਤੇ ਮੇਰਾ, ਉਹ ਮੈਂ ਨਾਲ ਕੈਪਚਰ ਕਰ ਰਹੀ ਸੀ। ਠੀਕ ਹੈ ਜੀ, ਆਪਾਂ ਪਹਿਲਾਂ ਗੱਲ ਕਰਦੀ, ਮੈਂ ਕਮਿਊਨਿਟੀ ਪੋਸਟ ਪਾਇਆ ਸੀ ਜਿਹਦੇ ਵਿੱਚ ਮੈਂ ਲਿਖਿਆ ਸੀ ਕਿ ਮੈਂ ਹੁਣ YouTube ਸ਼ਾਇਦ ਮੇਰੇ ਲਈ ਬਣਿਆ ਹੀ ਨਹੀਂ ਹੈਗਾ। ਪਰ ਉਸ ਟਾਈਮ 'ਤੇ ਮੈਨੂੰ ਮੇਰੇ ਇੱਕ ਸਬਸਕ੍ਰਾਈਬਰ ਨੇ, ਠੀਕ ਹੈ, ਮੈਂ ਵੀ ਉਹਨਾਂ ਨੂੰ ਸਬਸਕ੍ਰਾਈਬ ਕੀਤਾ ਹੋਇਆ, ਆਂਟੀ ਜੀ ਆ, ਸੰਗੀਤਾ ਆਂਟੀ, ਠੀਕ ਹੈ, ਉਹਨਾਂ ਨੇ ਮੈਨੂੰ ਇੱਕ ਮੈਸੇਜ ਕੀਤਾ ਕਿ ਬੱਚੇ ਹਿੰਮਤ ਨਹੀਂ ਹਾਰਨੀ, ਠੀਕ ਹੈ। ਅਤੇ ਉਹ ਐਵੇਂ ਦੇ ਟਾਈਮ ਦੇ ਵਿੱਚ ਜੇ ਇੱਕ ਮੈਸੇਜ ਵੀ ਕੋਈ ਆ ਜਾਂਦਾ ਨਾ, ਤਾਂ ਸੱਚੀ ਦਿਲ ਨੂੰ ਇੰਨਾ ਜ਼ਿਆਦਾ ਉਹ ਰਿਲੀਫ ਮਿਲਦਾ ਅਤੇ ਇੰਨੀ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਕਿ ਹਾਂ ਨਹੀਂ, ਕੋਈ ਨਾ ਕੋਈ ਤਾਂ ਹੈਗਾ ਜੋ ਆਪਾਂ ਨੂੰ ਮੋਟੀਵੇਟ ਕਰ ਰਹੇ ਆ, ਠੀਕ ਹੈ। ਅਤੇ ਉਹਨਾਂ ਦੇ ਇੱਕ ਮੈਸੇਜ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ ਆ, ਠੀਕ ਹੈ। ਪਲੱਸ ਜਦੋਂ ਵੀ ਮੈਂ YouTube 'ਤੇ ਮੈਨੂੰ ਸਟਾਰਟ ਕੀਤੇ ਨੂੰ 2.5-3 ਮਹੀਨੇ ਹੋ ਗਏ, ਠੀਕ ਹੈ, ਮੈਂ ਰੈਗੂਲਰ ਬਲੋਗਿੰਗ ਪਾ ਰਹੀ ਹਾਂ। ਜ਼ਿਆਦਾਤਰ ਜਦੋਂ ਨਿਊ ਬਲੋਗਰ ਹੁੰਦੇ ਆ, ਠੀਕ ਉਹ ਰੈਗੂਲਰ ਨਹੀਂ ਬਲੋਗਿੰਗ ਪਾਉਂਦੇ ਜਦੋਂ ਸਟਾਰਟ ਹੀ ਕਰਦੇ ਆ, ਬਟ ਮੈਂ ਫਿਰ ਵੀ ਰੈਗੂਲਰ ਬਲੋਗ ਪਾ ਰਹੀ ਹਾਂ ਇੱਕ, ਕਿਉਂਕਿ ਮੇਰਾ ਡਰੀਮ ਹੈ ਇਹ ਅਤੇ ਮੇਰਾ ਪੈਸ਼ਨ ਆ YouTube। ਅਤੇ ਫਿਰ ਵੀ ਮੇਰੇ ਕੋਈ ਵਿਊ ਵਗੈਰਾ ਨਹੀਂ ਆਏ ਹੈਗੇ, ਠੀਕ ਹੈ, ਉਹਦੇ ਕਰਕੇ ਮੈਂ ਬਹੁਤ ਜ਼ਿਆਦਾ ਡੀਮੋਟੀਵੇਟ ਹੋ ਰਹੀ ਸੀ। ਪਰ ਅੱਜ ਤੋਂ 3 ਮਹੀਨੇ ਦੇ ਅੰਦਰ ਅੰਦਰ ਮੇਰੇ ਨਾ 2-3 ਵਾਰ ਮੇਰਾ ਐਵੇਂ ਦਾ ਟਾਈਮ ਆਇਆ ਜਿਹਦੇ ਵਿੱਚ ਮੈਂ ਬਹੁਤ ਡੀਮੋਟੀਵੇਟ ਹੋ ਰਹੀ ਹਾਂ। ਜਦੋਂ ਕੋਈ ਵਿਊ ਨਹੀਂ ਆਉਂਦਾ, ਠੀਕ ਹੈ, ਉਦੋਂ ਓਬਵੀਅਸਲੀ ਬੰਦਾ ਡੀਮੋਟੀਵੇਟ ਹੋ ਜਾਂਦਾ ਵੀ ਇੰਨੀ ਮਿਹਨਤ ਵੀ ਕਰ ਰਹੇ ਆ, ਕੋਈ ਥੋੜ੍ਹਾ ਬਹੁਤ ਮਿਹਨਤ ਦਾ ਮੁੱਲ ਤਾਂ ਹੋਵੇ, ਐਟਲੀਸਟ ਵਿਊ ਤਾਂ ਆਵੇ। ਅਤੇ ਉਸ ਟਾਈਮ 'ਤੇ ਮੇਰਾ ਪਤਾ ਕੀ ਚੀਜ਼ ਹੁੰਦੀ ਹੈ ਕਿ ਜਦੋਂ ਵੀ ਮੈਂ ਆਪਦੇ ਆਪ ਨੂੰ ਡੀਮੋਟੀਵੇਟ ਫੀਲ ਕਰਦੀ ਹਾਂ ਨਾ, ਮੈਨੂੰ ਉਸ ਟਾਈਮ ਜੀ ਮੈਨੂੰ ਆਪਣੇ ਆਪ ਨਾ ਪਤਾ ਨਹੀਂ ਪਰਮਾਤਮਾ ਵੱਲੋਂ ਹੀ ਕੋਈ ਸੰਕੇਤ ਮਿਲਦਾ ਕਿ ਕੁਛ ਨਾ ਕੁਛ ਐਵੇਂ ਦੀ ਕੋਈ ਗੁੱਡ ਨਿਊਜ਼ ਮਿਲ ਹੀ ਜਾਂਦੀ ਹੈ, ਜਿਹਦੇ ਕਰਕੇ ਮੈਨੂੰ ਮਤਲਬ ਮੇਰਾ ਮਾਇੰਡ ਆ ਉਹ ਫੇਰ ਡਾਇਵਰਟ ਹੋ ਜਾਂਦਾ। ਪਹਿਲੀ ਵਾਰ ਜਦੋਂ ਮੈਂ ਡੀਮੋਟੀਵੇਟ ਹੋਈ ਸੀ, ਉਦੋਂ ਮੈਨੂੰ ਨਾ ਮੇਰੇ YouTube 'ਤੇ ਇੰਪਰੈਸ਼ਨ ਬਹੁਤ ਜ਼ਿਆਦਾ ਗਏ, ਲੱਖਾਂ 'ਚ ਮੇਰੇ ਇੰਪਰੈਸ਼ਨ ਗਏ, ਅਤੇ ਫਿਰ ਮੈਨੂੰ ਮੋਟੀਵੇਸ਼ਨ ਮਿਲੀ ਕਿ ਨਹੀਂ ਅਮਨ ਤੂੰ ਬਲੋਗ ਬਣਾ, ਠੀਕ ਹੈ। ਫਿਰ ਸੈਕਿੰਡ ਟਾਈਮ ਜਦੋਂ ਮੇਰਾ ਫੇਰ ਡੀਮੋਟੀਵੇਟ ਹੋਈ, ਉਸ ਟਾਈਮ ਮੇਰੇ ਇੱਕ ਸਬਸਕ੍ਰਾਈਬਰ ਨੇ ਮੈਨੂੰ ਇੰਨਾ ਜ਼ਿਆਦਾ ਵਧੀਆ ਕਮੈਂਟ ਕੀਤਾ ਕਿ ਉਹ ਸ਼ਾਇਦ ਮੇਰਾ ਬੈਸਟ ਕੰਪਲੀਮੈਂਟ ਸੀਗਾ ਮੇਰਾ ਹੁਣ ਤੱਕ ਦਾ, ਠੀਕ ਹੈ। ਥਰਡ ਟਾਈਮ ਹੁਣ ਜਦੋਂ ਮੇਰਾ ਫੇਰ ਉਹ ਹੋਇਆ ਅਤੇ ਹੁਣ ਮੇਰੀ ਇੱਕ ਸ਼ੋਰਟ ਵੀਡੀਓ ਆ, ਠੀਕ ਹੈ, ਉਹ ਬਹੁਤ ਜ਼ਿਆਦਾ ਮਤਲਬ ਮੈਨੂੰ ਉਮੀਦ ਵੀ ਨਹੀਂ ਕੀਤੀ ਸੀਗੀ ਅਤੇ ਉਹਦੇ ਇੰਨੇ ਜ਼ਿਆਦਾ ਵਿਊ ਆ ਗਏ, 2-3 ਹਜ਼ਾਰ ਤਕਰੀਬਨ ਹੁਣ ਤੱਕ ਵਿਊ ਆ ਚੁੱਕੇ ਆ। ਅਤੇ ਮੈਂ ਫਿਰ ਇਹ ਸਮਝਦੀ ਹਾਂ ਵੀ ਸ਼ਾਇਦ ਰੱਬ ਵੱਲੋਂ ਹੀ ਇਹ ਉਹ ਆ ਸੰਕੇਤ ਆ ਕਿ ਅਮਨ ਨਹੀਂ ਤੂੰ ਮਿਹਨਤ ਕਰ, ਠੀਕ ਹੈ, ਮਿਹਨਤ ਦਾ ਫਲ ਇੱਕ ਦਿਨ ਜ਼ਰੂਰ ਮਿਲੇਗਾ, ਭਾਵੇਂ ਲੇਟ ਮਿਲੇ ਪਰ ਮਿਲੂਗਾ ਜ਼ਰੂਰ। ਇਹੀ ਸੋਚ ਕੇ ਜੀ ਦੁਬਾਰਾ ਫੇਰ ਮੈਂ ਵਲੋਗਿੰਗ ਸਟਾਰਟ ਕੀਤੀ ਆ। ਚਲੋ ਕੋਈ ਗੱਲ ਨਹੀਂ, ਲੇਟ ਮਿਲ ਜੇ ਫਲ, ਠੀਕ ਹੈ, ਪਰ ਕੁਛ ਨਾ ਕੁਛ ਐਟਲੀਸਟ ਮਤਲਬ 400-500 ਵਿਊ ਤਾਂ ਆਉਣ ਜਿਹੜੇ ਹਿਸਾਬ ਦੇ ਨਾਲ ਮੈਂ ਬਲੋਗਿੰਗ ਕਰ ਰਹੀ ਹਾਂ, ਠੀਕ ਹੈ। ਚਲੋ ਬਾਕੀ ਜੀ ਪਰਮਾਤਮਾ ਦੇ ਹੱਥ ਵੱਸ ਆ, ਠੀਕ ਹੈ, ਜਦੋਂ ਉਹਨੇ ਚਾਹਿਆ ਹੋਣਾ ਤਾਂ ਉਦੋਂ ਹੀ ਆ ਸਾਰਾ ਕੁਛ। ਵੇਖਦੇ ਹਾਂ ਜੀ ਆਪਦੀ ਕਹਿੰਦੇ ਕਰਮ ਕਰਨਾ ਨਹੀਂ ਭੁੱਲਣਾ ਚਾਹੀਦਾ ਬੰਦੇ ਨੂੰ, ਆਪਦਾ ਕਰਮ ਕਰਦੇ ਜਾਂਦੇ ਹਾਂ, ਬਾਕੀ ਉਹਦੇ ਹੱਥ ਛੱਡ ਦਿੰਦੇ ਹਾਂ ਪਰਮਾਤਮਾ ਦੇ, ਠੀਕ ਹੈ। ਕਿਸੇ ਦਾ ਬੁਰਾ ਨਹੀਂ ਕਰਨਾ ਅਤੇ ਪਲੱਸ ਹਰ ਇੱਕ ਦੇ ਬਾਰੇ ਚੰਗਾ ਹੀ ਸੋਚਾਂਗੇ, ਜੇ ਕਿਸੇ ਬਾਰੇ ਚੰਗਾ ਸੋਚਾਂਗੇ ਤਾਂ ਆਪਣੇ ਬਾਰੇ ਚੰਗਾ ਹੋਊਗਾ, ਠੀਕ ਹੈ ਜੀ।
ਬਾਕੀ ਜੀ YouTube 'ਤੇ ਆਉਣ ਲਈ ਨਾ ਬੜੇ ਪਾਪੜ ਵੇਲਣੇ ਪੈਂਦੇ ਆ, ਬਹੁਤ ਝੂਠ ਸੱਚ ਬੋਲਣਾ ਪੈਂਦਾ, ਪਰ ਮੈਂ ਝੂਠ ਬੋਲਣ ਦੇ ਉਹ 'ਚ ਹੱਕ 'ਚ ਨਹੀਂ, ਠੀਕ ਹੈ, ਕਿਉਂਕਿ ਇੱਕ ਝੂਠ ਬੋਲਾਂਗੇ ਤਾਂ ਉਹ ਫੜਿਆ ਹੀ ਜਾਂਦਾ। ਇਸ ਲਈ ਪਰਮਾਤਮਾ ਝੂਠ ਨਾ ਹੀ ਬੁਲਾਵੇ, ਨਾ ਕਦੇ ਬੋਲਿਆ ਅਤੇ ਨਾ ਬੁਲਾਵਾਂ, ਠੀਕ ਹੈ। ਸੱਚ ਦੇ ਰਾਹ ਰਸਤੇ ਹੀ ਚੱਲੇ ਹਾਂ ਜੀ, ਜੇ ਕਦੇ ਸਕਸੈਸ ਮਿਲ ਜੂਗੀ ਤਾਂ ਠੀਕ ਹੈ, ਨਹੀਂ ਵੀ ਮਿਲੀ ਤਾਂ ਵੀ ਕੋਈ ਗੱਲ ਨਹੀਂ ਜੀ, ਠੀਕ ਹੈ, ਪਰਮਾਤਮਾ ਦੇ ਹੱਥ ਵੱਸ ਆ, ਵੇਖੋ ਜੋ ਹੁੰਦਾ ਉਹ ਵੇਖ ਲਾਂਗੇ, ਠੀਕ ਹੈ। ਹੁਣ ਵੇਖੋ ਮੈਂ ਮਹਿੰਦੀ ਲਗਾ ਲਈ।
ਸਾਡੇ ਮਾਵਾਂ ਧੀਆਂ ਨੇ ਦੋਵਾਂ ਨੇ ਮਹਿੰਦੀ ਲਗਾ ਲਈ ਆ। ਇੱਕ ਹੱਥ ਤੇ ਮੇਰੇ ਪੁੱਤ ਨੇ ਲਾ ਲਈ, ਇੱਕ ਹੱਥ ਤੇ ਮੈਂ ਲਗਾ ਲਈ ਆ, ਹਨਾ। ਇੰਨੀ ਸੋਹਣੀ ਲੱਗੀ ਨਹੀਂ ਕਿਉਂਕਿ ਮੈਨੂੰ ਨਹੀਂ ਇੰਨੀ ਹੈਗੀ ਜਾਂਚ ਹੈਗੀ ਮਹਿੰਦੀ ਲਗਾਉਣ ਦੀ, ਠੀਕ ਹੈ। ਪਹਿਲਾਂ ਮੈਂ ਲਗਾਈ ਅਰੈਬਿਕ ਵਾਲੀ, ਟਰਾਈ ਕੀਤੀ ਫਸਟ ਟਾਈਮ, ਪਰ ਉਹ ਨਾ ਉਹ ਹੋ ਗਈ, ਵਧੀਆ ਨਹੀਂ ਲੱਗੀ।
ਹੋਲੀ।
ਫਿਰ ਮੈਂ ਫਾਈਂਡ ਵਾਸ਼ ਕੀਤਾ, ਫਿਰ ਮੈਂ ਦੁਬਾਰਾ ਲਗਾਈ ਆ। ਵੇਖੋ, ਪਿਛਲੇ ਹੱਥ 'ਤੇ ਤਾਂ ਸਹੀ ਲੱਗ ਗਈ ਆ, ਆਹ ਵੀ ਥੋੜ੍ਹੀ ਸਹੀ ਆ, ਵਿਚਕਾਰ ਵਾਲਾ ਨਹੀਂ ਮੈਨੂੰ ਸਹੀ ਲੱਗਿਆ। ਅੱਗੇ ਵੈਸੇ ਵਧੀਆ ਲੱਗ ਜਾਂਦੀ ਹੈ। ਮਹਿੰਦੀ ਲਾਉਣ ਤੋਂ ਬਾਅਦ ਹੀ ਐਵੇਂ ਹੁੰਦਾ ਵੀ ਹਾਂ, ਇਸ ਤੋਂ ਵੀ ਸ਼ਾਇਦ ਵਧੀਆ ਮਹਿੰਦੀ ਲਗਾ ਸਕਦੇ ਸੀਗੇ। ਬਾਕੀ ਚਲੋ ਕੋਈ ਗੱਲ ਨਹੀਂ, ਸ਼ਗਨ ਹੀ ਹੁੰਦਾ ਇਹ ਤਾਂ।
ਕੌਣ ਕੌਣ ਆ ਦਾਦੀ?
ਦੁਬਾਰਾ ਕਹਿ।
ਆਈ ਕੋ ਫੈਂਸ।
ਇਹ ਕਹਿ ਰਹੀ ਹੈ ਦਾਦੀ ਆ ਜਾਣਾ, ਓਹੋ ਓਹੋ ਦਾਦੀ ਆ ਜਾਣਾ, ਦਾਦੀ ਨੂੰ ਆਵਾਜ਼ਾਂ ਮਾਰ ਰਹੀ ਹੈ।
ਓਹੋ, ਆ ਜਾਣਾ।
ਹੈਂ?
ਆਈ ਕੋ ਫੈਨ।
ਦਾਦੀ ਕਹਿ ਰਹੀ ਹੈ ਮਾਵਾਂ ਧੀਆਂ ਨੇ ਮਹਿੰਦੀ ਲਾਈ ਹੈ, ਕੰਮ ਕਿਹਨੇ ਕਰਨਾ, ਰਾਤ ਦੀਆਂ ਰੋਟੀਆਂ ਕਿਹਨੇ ਖਾਣੀਆਂ।
ਦਾਲ ਦਾਣੀ ਹੈ।
ਦਾਦੀ ਨੂੰ ਬੁਲਾ ਰਹੀ ਹੈ ਕਦੋਂ ਦੀ ਆਪਦੀ ਨੂੰ ਮਹਿੰਦੀ ਦਿਖਾਉਣ ਦੇ ਲਈ।
ਉਹ ਮਹਿੰਦੀ ਲਾ ਲਈ ਕਿੱਡੀ ਸੋਹਣੀ ਲਾ ਲਈ ਲੈ ਨੀ।
ਦਾਦੀ ਕਹਿੰਦੀ ਲੱਗੀ।
ਹਾਂ, ਸੋਹਣੀ ਲੱਗੀ ਮਹਿੰਦੀ।
ਲੋ ਮੰਮਾ ਕੋ ਬਹੁਤ ਲਾਤੀ ਹੂੰ।
ਹਾਂ, ਕੀ ਬੇਟਾ?
ਦਾਦੀ ਦਾਦੀ ਦੀ ਮਹਿੰਦੀ ਲਾ ਦੋ।
ਲਾ ਦਾਂਗੇ, ਰਾਤ ਨੂੰ ਲਾ ਦਾਂਗੇ, ਠੀਕ ਹੈ? ਠੀਕ ਹੈ।
ਕਿੱਡੀ ਸੋਹਣੀ।
ਕਦੋਂ ਦੀ ਆਵਾਜ਼ਾਂ ਮਾਰੀ ਆ, ਦਾਦੀ ਆ ਜਾਣਾ।
ਇੱਥੇ ਦੇਖੋ ਜੀ, ਮੇਰੀ ਲਾਡੋ ਰਾਣੀ ਨੇ ਨਾ ਆਪਣੇ ਆਪ ਸਿਰ 'ਤੇ ਚੁੰਨੀ ਲਈ ਸੀ। ਮੈਂ ਰੋਟੀ ਖਵਾ ਰਹੀ ਸੀ ਅਤੇ ਆਪਣੇ ਆਪ ਸਿਰ 'ਤੇ ਚੁੰਨੀ ਲੈ ਕੇ ਰੋਟੀ ਖਾਣ ਲੱਗ ਗਈ ਅਤੇ ਇੰਨੀ ਪਿਆਰੀ ਲੱਗ ਰਹੀ ਸੀ ਨਾ ਮੈਨੂੰ ਕਿ ਜੀਅ ਕਰਦਾ ਦੇਖੀ ਜਾਵਾਂ, ਦੇਖੀ ਜਾਵਾਂ। ਸਿਰ 'ਤੇ ਚੁੰਨੀ ਲਈ ਬਹੁਤ ਪਿਆਰੀ ਲੱਗ ਰਹੀ ਸੀ ਮੇਰੇ ਪੁੱਤ ਦੇ। ਠੀਕ ਹੈ ਜੀ, ਅੱਜ ਦੇ ਬਲੌਗ ਦੇ ਲਈ ਇੰਨਾ ਹੀ। ਜੇ ਤੁਸੀਂ ਮੇਰੇ ਨਾਲ ਨਿਊ ਵਿਊਅਰ ਜੁੜੇ ਹੋ, ਠੀਕ ਹੈ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Bye bye.